ਬੈਨੀਪਾਲ, ਪਰ ਅਸਲ ਪੂਰਾ ਨਾਮ ਉਹਦਾ ਨੈਣਪਾਲ ਸੀ। ਨੈਣਪਾਲ ਰਾਜੇ ਨੇ ਕਨੌਜ ਦੇ ਰਾਜੇ ਜੈਪਾਲ ਤੇ ਯੁੱਧ ਕੀਤਾ, ਹਮਲਾ ਕੀਤਾ ਤੇ ਜਿਹੜਾ ਕਨੌਜ ਸ਼ਹਿਰ ਸੀ ਉਹਨੂੰ ਆਪਣੇ ਅਧੀਨ ਕਰ ਲਿਆ। ਕਨੌਜ ਸ਼ਹਿਰ ਨੂੰ ਆਪਣੇ ਅਧੀਨ ਕੀਤਾ ਤੇ ਕਨੌਜ ਸ਼ਹਿਰ ਵਿੱਚ ਸਾਰੇ ਤਰ੍ਹਾਂ ਦੇ ਲੋਕ ਵਸਣ ਲੱਗ ਪਏ। ਉਸ ਨੈਣਪਾਲ ਰਾਜੇ ਦੀ ਕੁੱਲ ਦੇ ਵਿੱਚੋਂ ਉਹਦੇ ਗਾਂਹ 13 ਪੁੱਤਰ ਹੋਏ। 13 ਪੁੱਤਰਾਂ ਵਿੱਚੋਂ ਇੱਕ ਧਰਮੂ ਨਾਮ ਦਾ ਇੱਕ ਯੋਧਾ ਹੁੰਦਾ ਹੈ, ਜਿਹਦਾ ਨਾਮ ਸੀ ਬੰਬੂ ਧਰਮੂ। ਬੰਬੂ ਧਰਮੂ। ਇਸ ਆਦਮੀ ਨੇ ਵੀ ਆਪਣੀ ਜ਼ਿੰਦਗੀ ਦੀ ਮੁਸ਼ੱਕਤ ਘਾਲਣਾ ਘਾਲੀ ਕਨੌਜ ਦੇ ਵਿੱਚ ਰਹਿ ਕੇ। ਪਰ ਵਕਤ ਐਸਾ ਸੀ ਕਿ ਇੱਕ ਵਾਰ ਜਦੋਂ ਮੁਹੰਮਦ ਗੌਰੀ ਹਿੰਦੁਸਤਾਨ ਦੇ ਉੱਤੇ ਹਮਲੇ ਕਰਦਾ ਹੈ, ਤਾਂ ਉਹਨੇ ਕਨੌਜ ਸ਼ਹਿਰ ਸਾਰਾ ਉਜਾੜ ਕੇ ਰੱਖ ਦਿੱਤਾ। ਜਦੋਂ ਕਨੌਜ ਸ਼ਹਿਰ ਉਜਾੜਿਆ ਨਾ, ਤੇ ਜਿਹੜੇ ਵਸਣ ਵਾਲੇ ਵਸਨੀਕ ਲੋਕ ਸੀ, ਉਹ ਵੱਖਰੀਆਂ ਵੱਖਰੀਆਂ ਥਾਵਾਂ ਤੇ ਵਸਣ ਲੱਗ ਪਏ। ਉਹਨਾਂ ਵਿੱਚੋਂ ਜਿਹੜਾ ਬੰਬੂ ਰਾਓ ਨਾਂ ਦਾ ਆਦਮੀ, ਉਸ ਦੇ ਆਪਣੇ ਪਰਿਵਾਰ ਤੇ ਬੱਚੇ ਲੈ ਕੇ ਉਹਦੇ ਆਪਣੇ ਹੀ ਸ਼ਰੀਕੇ ਭਾਈਚਾਰਕ, ਜਿੱਥੇ ਵੀ ਕਿਸੇ ਨੂੰ ਥਾਂ ਮਿਲਦੀ ਗਈ, ਉਧਰ ਉਧਰ ਚੱਲਦੇ ਗਏ। ਕੋਈ ਮਹਾਰਾਸ਼ਟਰ ਨੂੰ, ਕੋਈ ਦੱਖਣ ਨੂੰ, ਕੋਈ ਕਿਸੇ ਪਾਸੇ ਨੂੰ ਚਲਾ ਗਿਆ।